ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ।
ਆ ਸਾਡਾ ਥੋੜ ਕਰ ਲੱਗੀ
ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੀਓ ਬਾਲਾ, ਜ਼ਿਲ੍ਹਾ ਤਰਨਤਾਰਨ ਪੈਂਦਾ ਜੀ, ਤਹਿਸੀਲ ਵੀ ਤਰਨਤਾਰਨ। ਸਤਨਾਮ ਸਿੰਘ ਕੋਲ ਆ ਚੁੱਕੇ ਜੀ। ਅੱਜ ਵੀ ਬਾਈ ਨੂੰ ਛੇ ਸੱਤ ਲੱਖ ਆਪਾਂ ਸੇਲ ਆ ਤੇ ਆਉਣ ਬਾਈ ਜੀ ਨਾਲ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ।
ਆ ਉਧਰ ਬੰਦ।
ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਕਰਨ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰ ਦਿਆ ਕਰੋ, ਚਲੋ ਗਾਂਹ ਵਿੱਚ ਵੀ ਦਾ ਫਾਇਦਾ ਹੋ ਸਕੇ।
ਸਾਰੇ ਦੇ ਚੋਰ ਨਹੀਂ ਤੇ ਹੁਣ ਚੋਰ
ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ, ਕਿਵੇਂ ਵਿਕਿਆ ਮਾਲ?
ਬੜੀ ਕਿਰਪਾ ਮਾਲਕ ਦੀ। ਵੇਖ ਗਿਆ ਜੀ।
ਚਲੋ ਚਲੋ, ਕਿੰਨੇ ਆ ਅੱਜ ਫਿਰ?
ਹਾਂਜੀ, ਅੱਜ ਆਪਣੇ ਤੋਂ ਇੱਕ ਵੱਛੀ ਆ, ਛੇ ਦੰਦ ਵੱਛੀ ਆ, ਰਾਤੀ ਸੂ ਕੇ ਆ ਵੀ ਜੇ ਜੁੜ ਪਾ ਕੇ ਵਿਹਲੀ ਹੋਈ, ਮਗਰ ਵੀ ਵੱਛੀ ਆ।
ਹਾਂਜੀ, ਅੱਛਾ ਮਗਰ ਵੱਛੀ ਆ ਗਈ ਆ,
ਵੱਛੀ ਨੇ ਵੱਛੀ ਦਿੱਤੀ ਆ, ਛੇ ਦੰਦ ਪਿਓਰ ਆ।
ਠੀਕ ਆ।
ਹਾਂ, ਕੁੜੀਆਂ ਵੱਛੀ ਨੂੰ ਡਿਜ਼ਾਈਨ ਲੱਗੇ, ਕਿਤੇ ਕਹਿਣ ਵਾਲੀ ਗੱਲ ਨਹੀਂ।
ਹਾਂ ਚੰਗੀ ਵੈੜ, ਚਲੋ ਐ ਬਸ ਠੀਕ ਆ,
ਤੇ ਤਿੰਨ ਆਪਣੇ ਝੋਟੀਆਂ ਚੰਗੀਆਂ। ਹਾਂ, ਝੋਟੀਆਂ ਬਹੁਤ ਸੁਥਰੀਆਂ। ਹਾਂ, ਕਹਿਣ ਵਾਲੀ ਗੱਲ ਨਹੀਂ ਕੋਈ। ਲੈ ਇੱਕ ਨੀਲੀ ਦੀ ਲਾਲ ਝੋਟੀ।
ਆ ਜਾਓ ਫਿਰ ਇੱਧਰ ਵੈੜ ਵੈੜ ਵਾਲੇ ਪਾਸੇ ਆਓ।
ਹਾਂ,
ਤੇ ਕਿੰਨਾ ਦੁੱਧ ਕਰਦੀ ਤੁਹਾਡੇ ਸਾਹਮਣੇ ਜੀ ਇਹ?
ਆਇਆ ਸੰਦੀਪ ਸਿੰਘ, ਇੱਕੋ ਚਵਾਈ ਕੀਤੀ ਹੂੰ।
ਠੀਕ ਆ,
ਇਹਦਾ ਪਹਿਲਾਂ ਦਾ ਰਿਕਾਰਡ ਰਿਹਾ ਵੀਹ ਕਿਲੋ ਦਾ, ਐਰ ਕੀ ਪੱਚੀ ਪਲੱਸ ਦਊ ਜਿੱਡਾ ਕੱਦ ਆ।
ਵੀਹ ਕਿਲੋ। ਲਓ ਜੀ ਬਿਲਕੁਲ।
ਇਹ ਨਾ ਕੋਈ ਆਖੀ ਜਾਵੇ ਆ ਮੂੰਹ ਵੇਖ ਲਓ।
ਹਾਂ ਨਹੀਂ ਨਹੀਂ, ਉਹ ਉਹਨੂੰ ਤੋਂ ਬਾਹਰ ਬਾਹਰ ਲੈ ਜਾ ਬਾਹਰ।
ਹਾਂ, ਆ ਬਾਹਰ ਵਿਖਾ
ਲਓ ਜੀ ਪਿੱਛੇ ਵੱਛੀ ਬਹੁਤ ਸੋਹਣੀ ਆ ਗਈ। ਆ ਦੇਖੋ, ਆਹ ਦੇਖੋ ਲੇਵਾ।
ਆਪਦੇ ਤੇ ਵੱਛੀ ਖੜੀ ਆ ਇਹਦੇ
ਹਾਂ ਹਾਂ ਬਿਲਕੁਲ,
ਪੱਚੀ ਪਲੱਸ ਦੁੱਧ ਕੀ ਜਾਂਦਾ ਇਹਨੂੰ।
ਬਸ ਠੀਕ ਆ।
ਹਾਂ, ਛਿੱਗੀ ਆ ਮੂੰਹ ਅਜੇ।
ਛੇ ਦਾ ਹਨਾ,
ਹੂੰ, ਆ ਲੈ ਲੈ ਬਈ, ਇਹ ਨਾ ਕੋਈ ਆਖੇ ਕਿ ਉਦਾਂ ਹੁੰਦੇ ਆ, ਹੋਰ ਛੇ ਦੰਦ ਆ ਵੇ।
ਹੂੰ ਛੇ ਦਾ ਛੇ ਦਾ ਠੀਕ ਆ, ਲੈ ਚਲੋ।
ਹਾਂ,
ਚਵਾਜ ਵਧੀਆ ਨਿਕਲਿਆ,
ਆ ਮੈਂ ਨਾ ਚਵਾ ਦੇ ਕਹਿਣ ਵਾਲੀ ਉਂਗਲ ਉਂਗਲ ਮੋਟੀ ਜਿਹੀ ਧਾਰ ਆ ਵੱਛੀ।
ਬਸ ਠੀਕ ਆ ਜੀ,
ਅਰੇ ਪੰਜ ਛੇ ਕਿਲੋ ਕੱਢੀ ਬੈਠਾ ਨਹੀਂ ਜਾਂਦਾ।
ਠੀਕ ਆ।
ਹਾਂ, ਅਗਵਾ ਜੋ
ਚਲੋ ਬੋਲੋ ਫਿਰ।
ਸੰਦੀਪ ਸਿੰਘ ਜਿੱਡੀ ਵੱਛੀ ਅੱਸੀ ਹਜ਼ਾਰ ਦਾ ਰੱਖਦੀ ਨਹੀਂ, ਪਰ ਆਪਾਂ ਨਹੀਂ ਮੰਗਣਾ ਮੁੱਲ ਸੱਤਰ ਪੈਂਹਠ ਦੀ ਦੇ ਦਈਏ,
ਹਾਂ ਹਾਂ, ਕਰ ਦਿਓ ਹਰਮਾਨ।
ਪੰਜ ਛੱਡ ਦਈਏ,
ਲੈ ਸੱਠ
ਤਿੰਨ ਹੋਰ ਛੱਡ ਦਾਂਗੇ,
ਪੂਰੇ ਪੈਂਹਠ ਦੀ, ਸਤਵੰਜਾ ਦੀ,
ਸਤਵੰਜਾ ਦੀ। ਹਾਂ,
ਦੇ ਦਾਂਗੇ।
ਲਓ ਪਚਵੰਜਾ ਦੀ ਜਾਨ ਦੇ,
ਦੇ ਦਾਂਗੇ, ਦੇ
ਉਹ ਧੱਕਾ ਹੋ ਜਾਣਾ ਯਾਰ, ਚੱਲ ਦੇ ਦਾਂਗੇ ਯਾਰ।
ਦੇ ਦਾਂਗੇ, ਤੈਨੂੰ ਕਹਿਤਾ ਦੇ ਦਾਂਗੇ ਪਚਵੰਜਾ
ਚੱਲ ਜਾਣ ਦੇ ਕੋਈ ਨਹੀਂ, ਪਚਵੰਜਾ ਜਾਣ ਦੇ ਕੋਈ ਨਹੀਂ, ਇਹ ਆਂਦੀ ਜਾਂਦੀ ਰਹਿਣੀ ਆ ਸੁਣਾ ਸਿੰਘ।
ਨਹੀਂ ਨਹੀਂ, ਚਲੋ ਕੋਈ ਗੱਲ ਨਹੀਂ, ਕੋਈ ਗੱਲ।
ਹਾਂ ਚੱਲਣ ਦੇ ਕੋਈ ਨਹੀਂ, ਚੱਲ।
ਐ ਝੋਟੀ ਥੱਲੇ ਦੁੱਧ ਹੋਊ ਤੇਰਾਂ ਤੋਂ ਬਾਰਾਂ, ਬੋਲੀ ਲਾ ਲੈ ਦੁੱਧ ਥੱਲੇ ਚੌਥਾ ਦਿਨ ਹੋਇਆ ਸੀ।
ਲਓ ਜੀ ਵੇਖੋ ਕਰਾਂ ਦੀ, ਇਹ ਵੀ ਵੇਖੋ ਕਰਾਂ ਦੀ, ਬਸ ਠੀਕ ਆ।
ਥਾਣ ਵੇਖ ਝੋਟੀ ਨੂੰ ਲੱਗਾ।
ਆ ਚਵਾਜੂ ਕਿਵੇਂ ਆ?
ਚਵਾਰ ਕਹਿਣ ਵਾਲੀ ਗੱਲ ਨਹੀਂ ਤੇ ਚਵਾਰ ਕਰਮ ਵਾਲੀ ਆਂਦੀ ਕਿ ਭਾਵੇਂ ਇੱਧਰ
ਅੱਛਾ ਨਹੀਂ ਨਹੀਂ ਠੀਕ ਠੀਕ ਆ, ਠੀਕ ਆ, ਲੈ ਚੱਲ ਕਰਾਂ ਦੀ। ਚੰਗੀ ਝੋਟੀ ਨਰੋਈ ਨਾਲੇ ਵੱਡੀ ਪੂਰੀ ਜ਼ਬਰਦਸਤ ਝੋਟੀ ਇਹ ਆ, ਬਸ ਠੀਕ ਆ।
ਝੋਟੀ ਦੀ ਸ਼ਾਹੀ ਵੇ ਦੁੱਧ ਸੋਲਾਂ ਸਤਾਰਾਂ ਜ਼ਬਰਦਸਤ ਝੋਟੀ ਯਾਰ।
ਹਾਂਜੀ ਫਿਰ।
ਸੰਦੀਪ ਸਾਹਿਬ ਇਹ do do ਦੀਆਂ ਵਿਗਾਂਦੀਆਂ।
ਹੂੰ
ਮੁੱਲ ਇੱਕ ਚਾਲੀ ਪੈਂਤੀ ਜੋ ਮਰਜ਼ੀ ਕਰੇ, ਇੱਕ ਪੰਜੀ ਦੀ ਝੋਟੀ ਜੱਸ ਨੂੰ ਦਵਾਂਗੇ, ਇੱਕ ਪੱਚੀ ਦੇ ਦਾਂਗੇ, ਕਰ ਦਾਂਗੇ ਵਿੱਚੋਂ।
ਇੱਕ ਪੱਚੀ ਦੀ। ਚਲੋ ਮਾਨਤਨ ਕਰਦੇ ਜੇ, ਬਸ ਠੀਕ ਆ। ਤੇ ਆਹਾ
ਐ ਝੋਟੀ ਦਾ ਦੁੱਧ ਚੌਦਾਂ ਕਿਲੋ ਹੋਊਗਾ, ਭਾਵੇਂ ਦੋ ਡੰਗ ਝੋੜੇ ਕੋਈ ਆ।
ਅੱਛਾ, ਲਓ ਜੀ ਚੌਦਾਂ ਕਿਲੋ ਵਾਲੀ ਨੀਲੀ ਵਿੱਚ ਆਂਦੀ ਆ, ਪਰ ਅੱਖਾਂ ਹੈ ਨਹੀਂ ਹਨਾ, ਅੱਖਾਂ ਹੈ ਨਹੀਂ, ਪਰ ਚੰਗੀ ਚੰਗੀ ਮੈਂ ਵਾਂ।
ਹਾਂ, ਨੀਲੀ ਦੀ ਝੋਟੀ ਆ, ਅੱਖਾਂ ਨਹੀਂ ਹੈਗੀਆਂ, ਆਦਤਾਂ ਨਹੀਂ ਰਵੇ ਚੰਗੀ ਝੋਟੀ। ਝੋਟੀ ਮਗਰ ਕੱਟੀ,
ਮਗਰ ਕੱਟੀ ਨਾਲੇ, ਇਹ ਵੀ ਵੇਖੋ ਕਰਾਂ ਦੇ।
ਪੂਰੀ ਫੁੱਲ ਵੱਡੀ ਝੋਟੀ ਆ,
ਉਹ ਨਹੀਂ ਨਹੀਂ ਠੀਕ ਆ, ਵੱਡੀ ਆ ਕਿ ਮੈਂ ਪੂਰੀ। ਬੱਚਾ ਕੱਟੀ ਕੱਟੀ ਆ ਗਈ ਨਾ, ਕੱਟੀ ਮਗਰ।
ਮਗਰ ਕੱਟੀ ਸੰਦੀਪ ਸਿੰਘ।
ਚੱਲਾਂ ਤੋਂ ਕਰਾਂ। ਠੀਕ ਆ ਕਿ ਚੱਲ। ਹਾਂਜੀ ਫਿਰ। ਹਾਂਜੀ
ਸੰਦੀਪ ਸਿੰਘ ਝੋਟੀ ਦਾ ਆਖੜੇ ਦਾ ਵੀ ਸਵਾਦ ਹੀ ਆ।
ਹਾਂ,
ਮੁੱਲ ਇੱਕ ਪੰਜੀ ਕਰਾਂਗੇ, ਇੱਕ ਪੰਦਰਾਂ ਦੇ ਦਈਏ,
ਇੱਕ ਪੰਦਰਾਂ ਦੀ।
ਇੱਕ ਦਸ ਦੀ ਦੇ ਦਾਂਗੇ।
ਲਓ ਇੱਕ ਦਸ ਦੀ, ਚੱਲਣ ਦੋ।
ਦੋ ਹੋਰ ਛੱਡ ਦਾਂਗੇ, ਅੱਠ ਦੀ ਦੇ ਦਾਂਗੇ।
ਚਲੋ ਅੱਠ ਦੀ, ਬਸ ਠੀਕ ਹੈ। ਇਹ ਵੀ ਸਹੀ ਆ,
ਐ ਮਹੀਂ ਦੇ ਦੁੱਧ ਚੌਦਾਂ ਕਿਲੋ, ਮਗਰ ਕੱਟੀ,
ਮਗਰ ਕੱਟੀ ਚੌਦਾਂ ਕਿਲੋ ਦੁੱਧ ਤੇ ਵੱਡੀ ਨਾਲੇ ਮੈਂ। ਇਹ ਵੇਖੋ,
ਵੱਡੀ ਫੁੱਲ ਆ।
ਆਹ ਦੇਖੋ,
ਪੂਰੀ ਫੁੱਲ ਵੱਡੀ, ਚੌਦਾਂ ਕਿਲੋ ਜੋਕ ਕੇ ਦੁੱਧ ਖੜੇ ਕੋਈ।
ਬਸ ਠੀਕ ਆ, ਠੀਕ ਆ, ਆ ਜਾਓ।
ਮਗਰ ਕੱਟੀ ਇਹਦੇ
ਕੱਟੀ ਮਗਰ ਤੇ ਵੇਖੋ ਜੈਡ ਬਲੈਕ ਨਾਲ ਹਨਾ।
ਜੈਡ ਬਲੈਕ, ਪੂਰੀ ਵੱਡੀ ਮਹੀਂ ਆ।
ਹੂੰ ਹਾਂ ਵੀ ਫਿਰ ਬੋਲੋ।
ਹੱਕ ਦਾ ਇਹਦਾ ਮਹੀਂ ਦਾ ਲੱਖੋਂ ਬਾਹਰ ਆ।
ਹਾਂ
ਮੁੱਲ ਇੱਕ ਪੰਜ ਕਰਾਂਗੇ, ਪਚਾਨਵੇਂ ਦੀ ਦੇ ਦਾਂਗੇ।
ਪਚਾਨਵੇਂ ਹਜ਼ਾਰ ਦੀ,
ਹਾਂ, ਪੰਜ ਹੋਰ ਛੱਡ ਦਾਂਗੇ,
ਨੱਬੇ ਦੀ, ਜਾਣ ਦੋ ਬਸ।
ਅਠਾਸੀ ਦੀ ਦੇ ਦਾਂਗੇ ਯਾਰ, ਅਠਾਸੀ।
ਹੈਂ ਅਠਾਸੀ ਹਜ਼ਾਰ ਦੀ। ਲਓ ਜੀ ਵੇਖੀ ਚਲੋ। ਅਬ ਨਾਲ ਦੀ
ਪੂਰੇ ਪਚਾਸੀ ਦੀ ਦੇ ਦਾਂਗੇ ਜੱਸ ਨੂੰ।
ਲਓ ਪਚਾਸੀ ਹਜ਼ਾਰ ਦੀ, ਬਸ ਠੀਕ ਆ।
ਹਾਂ, ਇਹ ਵਿਕੀਆਂ ਵਾ, ਬਸ ਇਹੋ ਚਾਰੇ ਪਸ਼ੂ।
ਚਲੋ ਦੇਖੋ ਜੀ, ਆਹ ਪਸ਼ੂ ਬਾਈਆਂ ਦਾ ਜੀ ਬੜਾ ਸੋਹਣਾ ਰੇਟ ਤੇ ਚੰਗੇ ਪਸ਼ੂ, ਪਰ ਚਵਾਈ ਕਰਕੇ ਚੈੱਕ ਕਰਕੇ ਪਾਸ ਕਰੇ।
ਹਾਂ, ਇਹੋ ਜਿਹੇ ਰੇਟ ਨਹੀਂ ਲੱਭਣੇ ਤੇ ਇਹੋ ਜਿਹੀਆਂ ਸੰਦੀਪ ਝੋਟੀਆਂ ਨਹੀਂ ਲੱਭਣੀਆਂ।
ਨਹੀਂ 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 ਲੱਭਣੇ, ਨਹੀਂ ਲੱਭਣੇ ਵੀਰੇ, ਨਹੀਂ ਲੱਭਣੇ ਆ।
ਹਾਂ ਹਾਂ,
ਬਾਕੀ ਆ ਚੈੱਕ ਕਰਕੇ ਚਵਾਈ ਕਰਕੇ ਨਾ ਜੀ।
ਚੈੱਕ ਕਰਕੇ ਤਸੱਲੀ ਕਰਕੇ ਆਪਦੀ ਖੜੇ।
ਹਾਂ ਚਲੋ ਬੋਲੋ ਨੰਬਰ ਫਿਰ।
ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਨੰਬਰ ਅਠਾਸੀ ਸੱਤ ਇੱਕੀ ਤਿਹੱਤਰ ਜ਼ੀਰੋ ਉਨੱਤੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।